ਨਮਸਕਾਰ ਜੀ। ਦੇਖੋ, ਅੱਜ ਮੈਂ ਪਿਓਰ ਕਾਟਨ ਦਾ ਸੂਟ ਲੈ ਕੇ ਆਇਆ ਜੀ, ਆਲ ਓਵਰ ਸੂਟ ਆ। ਅੱਜ ਦੀ ਵੀਡੀਓ ਦਾ ਨਾ ਪਹਿਲਾ ਆਰਟੀਕਲ ਚੈੱਕ ਕਰ ਲਓ। ਬ੍ਰਾਂਡਡ ਪੀਸ ਹੈ, B L M brand ਦਾ ਪੀਸ ਹੈ, ਡਿਜੀਟਲ ਪ੍ਰਿੰਟਿੰਗ ਹੈ, ਪਿਓਰ ਕੈਮਰਿਕ ਕਾਟਨ ਹੈ। ਆਲ ਓਵਰ ਪੰਜ ਮੀਟਰ ਸੂਟ ਮਿਲੂਗਾ ਤੁਹਾਨੂੰ। ਕਲਰ ਦੇਖੋ, ਇਹਦੇ ਵਿੱਚ ਮਿਲੇਗਾ ਜੀ, ਇੱਕ ਗ੍ਰੇ ਕਲਰ ਮਿਲੂਗਾ ਜੀ। ਆ ਲਓ ਜੀ, ਇੱਕ ਜ਼ਹਿਰ ਮੋਰਾ ਜਿਹਾ ਰੰਗ ਹੈ ਜੀ, ਇੱਕ ਆ ਫਰੋਜ਼ੀ ਮਿਲੂਗਾ ਜੀ ਤੇ ਇੱਕ ਕਲਰ ਮਿਲੂਗਾ ਜੀ ਇਹ 'ਚ ਤੁਹਾਨੂੰ ਮਾਊਸ ਕਲਰ ਜੀ। ਪੰਜ ਕਲਰ ਨੇ, ਪੰਜੇ ਕਲਰ ਜ਼ਬਰਦਸਤ ਨੇ। ਰੇਟ ਰਹੂਗਾ ਇੱਕ ਸੂਟ ਛੇ ਸੌ ਰੁਪਏ ਦਾ ਤੇ ਦੋ ਸੂਟ ਮਿਲਣਗੇ ਗਿਆਰਾਂ ਸੌ ਰੁਪਏ ਦਾ। Courier all over India courier ਰਹੂਗਾ ਫ੍ਰੀ ਜੀ। ਚੈੱਕ ਕਰੋ, ਪਰਪਲ ਕਲਰ ਦਾ ਪੀਸ ਹੈ। ਪ੍ਰਿੰਟਿੰਗ ਦੇਖੋ, ਕਿੰਨੀ ਸ਼ਾਨਦਾਰ ਪ੍ਰਿੰਟਿੰਗ ਹੈ, ਬਹੁਤ ਵਧੀਆ। ਆਲ ਓਵਰ ਪੰਜ ਮੀਟਰ ਸੂਟ ਹੈ। ਵੀਡੀਓ ਨੂੰ ਲਾਸਟ ਤੱਕ ਦੇਖੋ, ਸਕਿਪ ਨਹੀਂ ਕਰਨਾ। ਬਹੁਤ ਵਧੀਆ ਸੂਟ ਦਊਂਗਾ ਤੁਹਾਨੂੰ ਅੱਜ ਮੈਂ। ਇਹ ਆਲ ਓਵਰ ਵਿਦਆਊਟ ਦੁਪੱਟਾ ਸੂਟ ਨੇ ਜੀ। ਇੱਕ ਸੂਟ ਛੇ ਸੌ ਦਾ, ਦੋ ਸੂਟ ਮਿਲਣਗੇ ਤੁਹਾਨੂੰ ਗਿਆਰਾਂ ਸੌ ਰੁਪਏ ਦੇ। ਕਲਰ ਚੈੱਕ ਕਰ ਲਓ ਜੀ। ਇੱਕ ਕਲਰ ਮਿਲੂਗਾ ਜੀ, ਡਾਰਕ ਫਰੋਜ਼ੀ ਕਲਰ ਹੈ ਜੀ। ਇੱਕ ਕਲਰ ਮਿਲੂਗਾ ਜੀ ਤੁਹਾਨੂੰ ਬਲੈਕ ਕਲਰ ਜੀ ਤੇ ਇੱਕ ਕਲਰ ਮਿਲੂਗਾ ਜੀ, ਆ ਲਓ ਜੀ, ਮਹਿੰਦੀ ਕਲਰ ਜੀ, ਸੌਰੀ, ਆ ਨੇਵੀ ਕਲਰ ਹੈ ਜੀ। ਇੱਕ ਇਹਦੇ ਚ ਬਲੈਕ ਕਲਰ ਹੈ ਜੀ। ਆ ਲਓ, ਪੰਜ ਕਲਰ ਨੇ, ਪੰਜੇ ਕਲਰ ਜ਼ਬਰਦਸਤ ਨੇ, ਬਹੁਤ ਵਧੀਆ ਪੀਸ ਨੇ। ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਨਾ, ਉਹਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ। ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ ਜੀ। ਬਰੀਕ ਬੂਟੀ ਵਾਲਾ ਡਿਜ਼ਾਈਨ ਵੀ ਆ ਗਿਆ, ਬਹੁਤ ਵਧੀਆ ਡਿਜ਼ਾਈਨ ਹੈ। ਅੱਜਕੱਲ ਬਰੀਕ ਬੂਟੀ ਦਾ ਵੀ ਬਹੁਤ ਰਿਵਾਜ ਆ। ਆਲ ਓਵਰ ਪੰਜ ਮੀਟਰ ਇਹ ਵੀ ਸੂਟ ਆ, ਬ੍ਰਾਂਡਡ ਸੂਟ ਹੈ ਜੀ। ਇਹ ਬ੍ਰਾਂਡਡ ਤੁਹਾਨੂੰ ਜਿਹੜੇ ਸੂਟ ਦਊਂਗਾ ਨਾ, ਸਾਰੇ ਬ੍ਰਾਂਡਡ ਦਊਂਗਾ। ਪਰਪਲ ਕਲਰ ਹੈ ਜੀ। ਇੱਕ ਇਹਦੇ ਵਿੱਚ ਤੁਹਾਨੂੰ ਮਿਲੂਗਾ ਜੀ ਲੈਮਨ ਜਿਹਾ ਸ਼ੇਡ ਆ, ਇੱਕ ਆ ਸੀ ਗ੍ਰੀਨ ਕਲਰ ਮਿਲੂਗਾ ਜੀ ਤੇ ਇੱਕ ਕਲਰ ਮਿਲੂਗਾ ਜੀ ਪਿੰਕ। ਅੱਗੇ ਤੁਹਾਨੂੰ ਹੋਰ ਡਿਜ਼ਾਈਨ ਦਿਖਾਊਂਗਾ, ਵੀਡੀਓ ਨੂੰ ਲਾਸਟ ਤੱਕ ਦੇਖਿਓ, ਸਕਿਪ ਨਹੀਂ ਕਰਨਾ ਜੀ। ਅਗਲਾ ਡਿਜ਼ਾਈਨ ਚੈੱਕ ਕਰੋ ਜੀ। ਪਰਪਲ ਕਲਰ ਦਾ ਪੀਸ ਆ, ਵਾਈਟ ਕਲਰ ਦੇ ਉੱਪਰ ਪ੍ਰਿੰਟਿੰਗ ਹੈ ਸਾਰੀ ਦੀ ਸਾਰੀ। ਬਹੁਤ ਜ਼ਬਰਦਸਤ ਕੱਪੜਾ, ਪਿਓਰ ਕੈਮਰਿਕ ਕਾਟਨ ਹੈ। ਗਰਮੀਆਂ ਦੇ ਤੋਹਫੇ ਨੇ ਜੀ। ਜਿਹੜੇ ਨਵੇਂ ਕਸਟਮਰ ਵੀਡੀਓ ਦੇਖ ਰਹੇ ਨੇ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆ ਦੇਖੋ ਜੀ, ਅੱਗੇ ਅੱਗੇ ਕਲਰ ਆ ਗਿਆ ਜੀ, ਗਾਜਰੀ ਜਿਹਾ ਕਲਰ ਹੈ ਵਾਈਟ ਦੇ ਉੱਪਰ, ਸੀ ਗ੍ਰੀਨ ਕਲਰ ਹੈ ਜੀ ਤੇ ਇੱਕ ਕਲਰ ਮਿਲੂਗਾ ਜੀ ਮਸਟਰਡ ਜੀ ਟੋਨ ਦੇ ਉੱਪਰ ਕਲਰ ਹੈ। ਰੇਟ ਰਹੂਗਾ ਇੱਕ ਸੂਟ ਛੇ ਸੌ ਦਾ ਜੀ, ਦੋ ਸੂਟ ਗਿਆਰਾਂ ਸੌ ਦੇ, courier all over India free ਜੀ। ਦੇਖੋ ਡਿਜ਼ਾਈਨ ਦੇਖੋ, ਕਿੱਡਾ ਸ਼ਾਨਦਾਰ ਡਿਜ਼ਾਈਨ ਹੈ। ਇਹ ਨਾ ਸੋਲੋ ਡਿਜ਼ਾਈਨ ਹੈ, ਚੀਕੂ ਗਰਾਊਂਡ ਦੇ ਉੱਪਰ ਪ੍ਰਿੰਟਿੰਗ ਹੈ। ਅਲੱਗ-ਅਲੱਗ ਪ੍ਰਿੰਟਿੰਗਾਂ ਮਿਲਣਗੀਆਂ ਤੁਹਾਨੂੰ। ਤਿੰਨ ਡਿਜ਼ਾਈਨ ਨੇ, ਤਿੰਨੇ ਡਿਜ਼ਾਈਨ ਜ਼ਬਰਦਸਤ ਨੇ। ਪਹਿਲਾ ਡਿਜ਼ਾਈਨ ਚੈੱਕ ਕਰੋ ਜੀ। ਪਿ- ਦੇਖੋ, ਡਿਜੀਟਲ ਪ੍ਰਿੰਟਿੰਗ ਹੈ ਸਾਰੀ ਦੀ ਸਾਰੀ ਔਰ ਪ੍ਰਗਤੀ ਬ੍ਰਾਂਡ ਦਾ ਪੀਸ ਹੈ। ਇੱਕ ਸੂਟ ਛੇ ਸੌ ਦਾ ਜੀ, ਦੋ ਸੂਟ ਮਿਲਣਗੇ ਗਿਆਰਾਂ ਸੌ ਰੁਪਏ ਦੇ। ਦੂਸਰਾ ਡਿਜ਼ਾਈਨ ਚੈੱਕ ਕਰੋ ਜੀ, ਖੂਬਸੂਰਤ ਡਿਜ਼ਾਈਨ ਹੈ, ਬਹੁਤ ਵਧੀਆ ਪੀਸ ਨੇ। ਕੋਈ ਪੀਸ ਏਦਾਂ ਛੱਡਣ ਵਾਲਾ ਨਹੀਂ ਹੈਗਾ। ਬਸ ਤੁਸੀਂ ਨਾ ਕੰਮ ਕੁਛ ਨਹੀਂ ਕਰਨਾ, ਸਕਰੀਨਸ਼ਾਟ ਲੈਣਾ, ਲੈ ਕੇ ਮੈਨੂੰ ਭੇਜ ਦੇਣਾ ਜੀ। ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ ਹੈ, ਲੇਟ ਨਹੀਂ ਕਰਨਾ। ਆਲ ਓਵਰ ਇੰਡੀਆ ਕੋਰੀਅਰ ਵੀ ਨਾਲੇ ਫ੍ਰੀ ਰਹੂਗਾ। ਪੀਸ ਦੇਖੋ ਜੀ, ਪਿਓਰ ਸੌ ਪਰਸੈਂਟ ਪਿਓਰ ਕਾਟਨ ਹੈ ਜੀ ਸਾਰੀ ਇਹ ਕੈਮਰਿਕ ਕਾਟਨ। ਬ੍ਰਾਂਡਡ ਪੀਸ ਨੇ ਸਾਰੇ ਸਾਰੇ, ਬ੍ਰਾਂਡ ਨਾਲ ਲੱਗਿਆ ਹੋਇਆ। ਆਲ ਓਵਰ ਪੰਜ ਮੀਟਰ ਸੂਟ ਮਿਲੂਗਾ ਜੀ ਤੁਹਾਨੂੰ, courier all over India free ਰਹੂਗਾ। ਇੱਕ ਸੂਟ ਮਿਲੂਗਾ ਜੀ ਛੇ ਸੌ ਰੁਪਏ ਦਾ, ਦੋ ਸੂਟ ਮਿਲਣਗੇ ਗਿਆਰਾਂ ਸੌ ਰੁਪਏ ਦੇ। ਕਲਰ ਚੈੱਕ ਕਰੋ ਜੀ, ਬਹੁਤ ਵਧੀਆ ਕਲਰ ਨੇ। ਆ ਲਓ ਜੀ, ਯੈਲੋ ਮਸਟਰਡ ਕਲਰ ਵੀ ਆ ਗਿਆ। ਕਲਰ ਦੇਖੋ, ਕਿੱਡੇ ਸ਼ਾਨਦਾਰ ਕਲਰ ਨੇ। ਆ ਲਓ ਜੀ, ਜ਼ਬਰਦਸਤ ਕਲਰ ਆ ਗਿਆ ਜੀ, ਕਰੀਮ ਕਲਰ। ਬਹੁਤ ਵਧੀਆ ਵਧੀਆ ਪੀਸ ਦਊਂਗਾ।
ਤੁਸੀਂ ਬਸ ਕੁਝ ਨਹੀਂ ਕਰਨਾ, ਸਕਰੀਨਸ਼ਾਟ ਲੈ ਕੇ ਭੇਜਣਾ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਨੈਕਸਟ ਡਿਜ਼ਾਈਨ ਚੈੱਕ ਕਰੋ ਜੀ, ਪ੍ਰਿੰਟਿੰਗ ਦੇਖੋ, ਮਲਟੀ ਸ਼ੇਡ ਪ੍ਰਿੰਟਿੰਗ ਆ, ਬਹੁਤ ਖੂਬਸੂਰਤ ਪ੍ਰਿੰਟਿੰਗ ਆ। ਆ ਲਓ ਜੀ, ਦੂਸਰਾ ਕਲਰ ਚੈੱਕ ਕਰੋ ਜੀ, ਯੈਲੋ ਮਸਟਰਡ ਕਲਰ ਆ ਗਿਆ। ਕਲਰ ਦੇਖੋ ਕਿੰਨੇ ਸ਼ਾਨਦਾਰ ਆਏ ਨੇ ਸਾਰੇ ਦੇ ਸਾਰੇ। ਆ ਲਓ ਜੀ, ਕਰੀਮ ਕਲਰ, ਕਰੀਮ ਕਲਰ ਦਾ ਤਬਾਹੀ ਸ਼ੇਡ ਹੈ, ਬਹੁਤ ਵਧੀਆ ਪੀਸ ਹੈ ਜੀ। ਇੱਕ ਆ ਆ ਗਿਆ ਜੀ ਐਵਰਗ੍ਰੀਨ ਕਲਰ, ਬਲੈਕ ਲਵਰ ਵਾਸਤੇ ਬਲੈਕ ਕਲਰ ਹੈ। ਰੇਟ ਰਹੂਗਾ ਇੱਕ ਸੂਟ ਛੇ ਸੌ ਦਾ ਜੀ, ਦੋ ਸੂਟ ਗਿਆਰਾਂ ਸੌ ਦੇ। ਨੰਬਰ ਮੇਰੀ ਤੁਹਾਡੀ ਸਕਰੀਨ ਦੇ ਉੱਪਰ ਹੈ ਜੀ। Courier all over India free ਰਹੂਗਾ। ਹੁਣ ਆਪਾਂ ਜਲਦ ਮਿਲਾਂਗੇ ਅਗਲੀ ਵੀਡੀਓ ਤੇ, ਉਦੋਂ ਤੱਕ ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ, ਬਾਏ।